ਵਾਹਿਗੁਰੂ।
ਜੋ ਇਹਦੀ ਕਾਰਵਾਈ ਹੈ, ਇਹਨੇ ਚੱਲਣਾ ਹੁੰਦਾ, ਐਕਟੀਵਿਟੀ ਜੋ ਹੁੰਦੀ ਹੈ ਇਹਦੇ ਅੰਦਰ, ਉਹ ਪਲੱਗ ਜੋੜਨ ਨਾਲ ਹੁੰਦੀ ਹੈ ਕਿ ਇਹਦੀ ਮੇਨ ਪਾਵਰ, ਇਹ ਤੋਂ ਬਗੈਰ ਇਹ ਅਧੂਰਾ ਹੈ। ਚਾਹੇ ਲੱਖ ਦਾ ਹੋਵੇ, 2 ਲੱਖ ਦਾ, 10 ਲੱਖ ਦਾ ਟੀਵੀ ਫਰਿੱਜ ਹੋਵੇ, ਜਦੋਂ ਉਹਦਾ ਕਿਸੇ ਨਾਲ ਕਨੈਕਸ਼ਨ ਨਹੀਂ ਜੁੜਿਆ ਇਲੈਕਟ੍ਰਿਸਿਟੀ ਨਾਲ, ਜਦੋਂ ਉਹਦੇ ਵਿੱਚ ਲਾਈਟ ਹੀ ਨਹੀਂ ਆ ਰਹੀ, ਤੇ ਆਪਣੇ ਤਾਂ ਡੱਬਾ ਹੀ ਹੈ ਨਾ ਫਿਰ ਉਹ। ਵੀ ਜਿੰਨਾ ਚਿਰ ਉਹਦਾ ਕਨੈਕਸ਼ਨ ਨਹੀਂ ਜੁੜਦਾ ਉਸ ਦੇ ਨਾਲ, ਤਦ ਤੱਕ ਉਹ ਕਿਸੇ ਪ੍ਰਕਾਰ ਦੀ ਕੋਈ ਨਾ ਆਪਣਾ ਪ੍ਰਕਾਸ਼ ਦੇ ਸਕਦੀ ਹੈ, ਨਾ ਫਰਿੱਜ ਆਪਣੀ ਠੰਡਕ ਦੇ ਸਕਦੀ ਹੈ, ਨਾ ਏਸੀ ਚੱਲ ਸਕਦਾ, ਨਾ ਉਹ ਠੰਡਾ ਹੋ ਸਕਦਾ। ਬਸ ਲੱਗਿਆ ਹੋਇਆ ਬਈ, ਚੱਲਣਾ ਨਹੀਂ ਇਹਨੇ। ਹੁਣ ਲੱਗਿਆ ਹੋਇਆ ਠੰਡ ਨਹੀਂ ਦਿੰਦਾ। ਜਦੋਂ ਉਹਦਾ ਕਨੈਕਸ਼ਨ ਲੱਗ ਜਾਂਦਾ, ਤਦ ਉਹ ਤੋਂ ਸਾਰੇ ਸੁੱਖ ਪ੍ਰਾਪਤ ਹੁੰਦੇ ਹੈ। ਠੰਡੀ ਹਵਾ ਆਉਂਦੀ ਹੈ, ਟੀਵੀ ਦੇਖਦੇ ਆ, ਹੋਰ ਵੀ ਕਿੰਨੇ ਕੁਛ ਆ ਵੀ ਹਰ ਚੀਜ਼ ਦਾ ਸੰਬੰਧ ਇਲੈਕਟ੍ਰਿਸਿਟੀ ਨਾਲ। ਉਸੇ ਤਰ੍ਹਾਂ ਹੀ ਇਸ ਸਰੀਰ ਦਾ, ਕੱਲਾ ਇੱਕ ਮਨੁੱਖ ਦਾ ਸਰੀਰ ਨਹੀਂ ਹੈ, ਜਿੰਨੀਆਂ ਵੀ ਸਰੀਰ ਤੁਸੀਂ ਦੇਖ ਰਹੇ ਹੋ, ਜੀਵ ਜੰਤੂ ਪਸ਼ੂ ਪੰਛੀਆਂ ਦੇ ਵੀ, ਇਹਨਾਂ ਦਾ ਸੰਬੰਧ ਹੈ ਆਤਮਾ ਦੇ ਨਾਲ। ਪਰ ਹਰ ਇੱਕ ਦੀ ਆਤਮਾ ਨੂੰ ਇਹ ਮਾਣ ਨਹੀਂ ਹੈ ਕਿ ਉਹਦੇ ਵਾਸਤੇ ਸਰੀਰ ਹੋਣਾ ਚਾਹੀਦਾ, ਵੀ ਉਸ ਤਰ੍ਹਾਂ ਦਾ ਜੋ ਸਰੀਰ ਹੋਵੇਗਾ ਕਿ ਉਸ ਸਰੀਰ ਦੇ ਮੁਤਾਬਕ ਹੀ ਤੂੰ ਪ੍ਰਮਾਤਮਾ ਦੀ ਭਜਨ ਬੰਦਗੀ ਕਰ ਸਕਦਾ। ਉਹ ਸਰੀਰ ਹੈ ਕੇਵਲ ਤੋਂ ਕੇਵਲ ਮਨੁੱਖ ਦਾ। ਇਹ ਮਨੁੱਖ ਦਾ ਸਰੀਰ ਭਾਵੇਂ ਕਿਸੇ ਪ੍ਰਕਾਰ ਦਾ ਵੀ ਹੈ, ਪਰਮਾਤਮਾ ਦੇ ਦਰ ਤੇ ਕੋਈ ਰੰਗ ਨਹੀਂ, ਕੋਈ ਭੇਦ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ। ਉੱਥੇ ਕੁਝ ਨਹੀਂ ਦੇਖਿਆ ਜਾਂਦਾ। ਤੇ ਸਾਡੇ ਗੁਰੂ ਸਾਹਿਬਾਨ ਵੀ ਸਾਨੂੰ ਇਹੀ ਸਿਖਾ ਕੇ ਗਏ ਕਿ ਭਾਈ, ਜਿਹੜੇ ਤੂੰ ਆਹ ਦੁਨਿਆਵੀ ਰਸਤੇ 'ਚ ਬਣਾਈ ਬੈਠਾ ਨਾ, ਇਹਦਾ ਸੰਬੰਧ ਦੁਨੀਆ ਤੱਕ ਹੀ ਹੈ, ਉਹਦੇ ਤੱਕ ਨਹੀਂ ਹੈ, ਨਿਰੰਕਾਰ ਤੱਕ ਨਹੀਂ ਹੈ। ਕਿ ਉਸ ਨਿਰੰਕਾਰ ਨੇ ਤਾਂ ਸਿਰਫ ਕੇਵਲ ਤੋਂ ਕੇਵਲ ਤੇਰੀ ਆਤਮਾ ਚਮਕਦੀ ਦਮਕਦੀ ਦੇਖਣੀ ਹੈ ਨਾਮ ਦੇ ਭਜਨ ਨਾਲ, ਵੀ ਨਾਮ ਦੇ ਰਸ 'ਚ ਤੇਰੀ ਆਤਮਾ ਡੁੱਬੀ ਹੋਵੇ, ਉਹਨੂੰ ਉਸਨੇ ਚੁਗਣਾ ਵਾ। ਫਿੱਕੀਆਂ ਆਤਮਾ, ਕਿ ਫਿੱਕੀਆਂ ਆਤਮਾ, ਉਹਨਾਂ ਨੂੰ ਪਰਮਾਤਮਾ ਕਹਿੰਦਾ, ਨਹੀਂ ਬਈ, ਮੈਂ ਕੋਈ ਬਿਮਾਰ ਨਹੀਂ ਗਾ ਜੋ ਤੁਹਾਡੇ ਬਗੈਰ ਮੇਰਾ ਸਰਨਾ ਨਹੀਂ। ਜੇ ਤੁਹਾਡੇ 'ਚ ਗੁਣ ਸੰਪੂਰਨ ਨਹੀਂ ਹੈ, ਮੇਰਾ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈ। ਤੇਰਾ ਸਰੀਰ ਭਾਵੇਂ ਕੈਸਾ ਵੀ ਹੋਵੇ, ਕਿਸ ਜਾਤ ਦਾ, ਪਾਤ ਦਾ, ਮਜ਼ਹਬ ਦਾ ਹੋਵੇ, ਕੋਈ ਮਤਲਬ ਨਹੀਂ ਉਸ ਨੂੰ। ਭਾਵੇਂ ਦੁਨੀਆ ਨੇ ਬਣਾਏ ਹੋਏ ਨੇ, ਦੁਨੀਆ ਬਣਾਈ ਬੈਠੀ ਹੈ, ਕੌਮਾਂ ਮਜ਼ਹਬਾਂ 'ਚ ਫਸੀ ਬੈਠੀ ਹੈ, ਜਾਤਾਂ ਪਾਤਾਂ 'ਚ ਫਸੀ ਬੈਠੀ ਹੈ। ਮਨੁੱਖ ਇੱਕ ਹੈ, ਸਾਜਣ ਵਾਲਾ ਇੱਕ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਔਰ ਜਿਸ ਤਰ੍ਹਾਂ ਸਾਜਿਆ ਉਸਨੇ, ਮਾਟੀ ਏਕ ਸਗਲ ਸੰਸਾਰ। ਇੱਕੋ ਮਿੱਟੀ, ਜਿਹੜੀ ਮਿੱਟੀ ਹੈ ਉਹ ਖੁਦ ਪ੍ਰਮਾਤਮਾ ਹੀ ਹੈ। ਕਿ ਪ੍ਰਮਾਤਮਾ ਨੇ ਸਮੂਹ ਸ੍ਰਿਸ਼ਟੀ ਆਪਣੇ ਸਰੀਰ ਤੋਂ ਹੀ ਸਾਜੀ ਹੋਈ ਹੈ, ਕਿ ਆਪਣੇ ਸਰੀਰ ਨੂੰ ਹੀ ਇੱਕ ਆਕਾਰ ਦਿੱਤਾ ਹੈ ਜੀਵ ਜੰਤੂਆਂ ਦਾ, ਪਸ਼ੂਆਂ ਪੰਛੀਆਂ ਦਾ, ਪੇੜ ਪੌਦਿਆਂ, ਦਰਖਤਾਂ ਦਾ, ਪਾਣੀ ਦਾ, ਹਰ ਚੀਜ਼ ਦਾ। ਇਹ ਜੋ ਬੇਅਥਾਹ ਪਾਣੀ ਦੇਖਦੇ ਆ, ਇਹਦੇ ਕਰਤਾ ਧਰਤਾ ਵੀ ਤਾਂ ਖੁਦ ਵਾਹਿਗੁਰੂ ਹੈ। ਇਹ ਨਹੀਂ ਹੈ ਕਿ ਪਾਣੀ ਪਹਿਲਾਂ ਸੀ, ਪ੍ਰਮਾਤਮਾ ਬਾਅਦ ਚ ਆਇਆ। ਇੱਥੇ ਤਾਂ ਕੇਵਲ ਤੋਂ ਕੇਵਲ ਜੋ ਗੁਰਬਾਣੀ ਫਰਮਾਨ ਕਰਦੀ ਹੈ, ਗੁਰਬਾਣੀ ਸਮਝਾਉਂਦੀ ਹੈ, ਕਿ ਗੁਰਬਾਣੀ ਸਮਝਣ ਦਾ ਵਿਸ਼ਾ ਹੈ, ਇਤਿਹਾਸ ਸਮਝਣ ਦਾ ਵਿਸ਼ਾ ਹੈ। ਇਹ ਨਹੀਂ ਕਿ ਅਸੀਂ ਰਾਗਾਂ ਨਾਲ ਸੁਣਾ ਦਿੱਤੀ, ਕਥਾ ਸੁਣਾਤੀ, ਕੀਰਤਨ ਸੁਣਾ ਦਿੱਤਾ ਤੇ ਦੋ ਘੜੀ ਦਾ ਸਾਨੂੰ ਕੋਈ ਆਨੰਦ ਆਇਆ ਹੋਣਾ ਬੈਠਿਆਂ ਨੂੰ ਬਈ, ਓਨੇ ਕੁ ਆਨੰਦ ਨਾਲ ਗੱਲ ਨਹੀਂ ਬਣਨੀ। ਆਨੰਦ ਤਦ ਹੋਣਾ ਜਦੋਂ ਉਸ ਨੂੰ ਮੰਨ ਲੈਣਾ। ਹੁਣ ਕਥਾ ਹੋ ਰਹੀ ਹੈ, ਜੋ ਪੰਕਤੀ ਬੋਲਣੀ ਹੈ ਉਹਦੀ ਵਿਖਿਆਨ ਵੀ ਕੀਤੀ ਜਾਣੀ ਨਾਲ ਦੀ ਨਾਲ। ਕੱਲਾ ਇਹੀ ਤਾਂ ਨਹੀਂ ਕਿ ਪੜ੍ਹ ਕੇ ਗਾਂਹ ਤੁਰ ਜਾਣਾ, ਕਿ ਇਹ ਪੰਕਤੀ ਕਹਿੰਦੀ ਕੀ ਹੈ, ਇਹ ਸਾਨੂੰ ਉਪਦੇਸ਼ ਕੀ ਦਿੰਦੀ ਹੈ। ਭਾਵੇਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰ ਇਤਿਹਾਸ ਪੜ੍ਹਦੇ ਹਾਂ, ਬਾਰਾਂ ਕੁਝ ਵੀ ਪੜ੍ਹਦੇ ਹਾਂ, ਜਦ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਇਹ ਗੱਲ ਕਹੀ ਹੈ ਤੇ ਕਿਸ ਵਾਸਤੇ ਕਹੀ ਹੈ, ਕਿ ਜੋ ਵੀ ਅਸੀਂ ਆਪਣੇ ਮੁਖ ਤੋਂ ਉਚਾਰਨ ਕਰਦੇ ਹਾਂ, ਇਹਦੇ ਨਾਲ ਤੁਹਾਡੇ ਤੇ ਇਫੈਕਟ ਕੀ ਪਵੇਗਾ, ਤੁਹਾਡੇ ਵਿੱਚ ਬਦਲਾਵ ਕੀ ਆਏਗਾ, ਚੇਂਜਸ ਕੀ ਆਵੇਗੀ। ਹੁਣ ਇਹ ਤਾਂ ਨਹੀਂ ਹੈ ਕਿ ਆਏ ਵੀ ਸੁਣਾਤਾ ਇਤਿਹਾਸ, ਸਾਖੀ ਸੁਣਾਤੀ, ਵਾਹ ਵੀ ਵਾਹ, ਵਾਹ ਵੀ ਵਾਹ, ਇਹਦੇ ਵਿੱਚ ਹੀ ਕੌਮ ਫਸੀ ਹੋਈ ਹੈ। ਉਹ ਭਾਈ, ਤੂੰ ਕਥਾ ਕੀਤੀ ਹੈ, ਗੁਰਬਾਣੀ ਦੀਆਂ ਪੰਕਤੀਆਂ ਸੁਣਾਤੀਆਂ, ਅਰਥ ਕੌਣ ਕਰੂ? ਇਤਿਹਾਸ ਹੈ, ਸੁਣਾ ਦਿੱਤਾ, ਇਹ ਕਿਸ ਲਈ ਸੁਣਾਇਆ ਬਈ? ਵੀ ਸਾਨੂੰ ਕੀ ਸਮਝਾ ਦਿੱਤਾ ਇਹਦੇ ਵਿੱਚੋਂ? ਇਤਿਹਾਸ ਦੇ ਵਿੱਚੋਂ ਵੀ, ਸਾਖੀਆਂ ਵਿੱਚੋਂ ਵੀ ਪ੍ਰਮਾਣ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਕਿ ਇਤਿਹਾਸ ਦਾ ਪ੍ਰਮਾਣ, ਜਿਵੇਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਨੂੰ ਤਾਂ ਕੇਵਲ ਤੋਂ ਕੇਵਲ ਮਨੁੱਖਾ ਦੇਹੀ ਨੂੰ ਪਰਮਾਤਮਾ ਦੇ ਘਰ ਵਿੱਚ ਪਹੁੰਚਣ ਥੀਂ ਮਤਲਬ ਹੈ।
ਗ੍ਰੰਥਾਂ ਤੱਕ ਮਤਲਬ ਨਹੀਂ ਹੈ। ਗ੍ਰੰਥਾਂ ਦੇ ਵਿੱਚ ਤਾਂ ਗਿਆਨ ਲਿਖਿਆ ਉਹ ਤੱਕ ਪਹੁੰਚਣ ਦਾ। ਜੇ ਸਾਨੂੰ ਗਿਆਨ ਡਾਇਰੈਕਟ ਹੀ ਮਿਲ ਜਾਵੇ, ਜਿਵੇਂ ਭਾਈ ਹੁਣ ਆਪਾਂ ਵਿਦੇਸ਼ ਜਾਂਦੇ ਹਾਂ, ਕਿੰਨੇ ਫਾਰਮੈਲਟੀਆਂ ਚਾਹੀਦੀਆਂ ਸਾਨੂੰ, ਡਾਕੂਮੈਂਟ ਚਾਹੀਦੇ ਆ, ਪਾਸਪੋਰਟ ਵੈਰੀ ਕੰਪਲਸਰੀ, ਬਹੁਤ ਜ਼ਰੂਰੀ ਹੈ ਨਾ। ਹੁਣ ਜਿਸ ਦੇਸ਼ ਵਿੱਚ ਜਾਣਾ ਵੀ ਉੱਥੇ ਭਾਈ ਨਾ ਤਾਂ ਤੈਨੂੰ ਇੱਥੋਂ ਕਿਸੇ ਨੇ ਜਾਣ ਦੇਣਾ, ਨਾ ਉੱਥੇ ਕਿਸੇ ਨੇ ਐਂਟਰ ਕਰਨ ਦੇਣਾ, ਮਤਲਬ ਕੋਈ ਨਹੀਂ ਹੈ। ਪਰ ਜੇ ਤੈਨੂੰ ਕੋਈ ਕਹਿ ਦੇਵੇ, ਇੱਧਰੋਂ ਕਹਦੇ ਨਹੀਂ ਭਾਈ ਤੇਰੇ ਵਾਸਤੇ ਦਰਵਾਜ਼ਾ ਖੁੱਲ੍ਹਾ ਹੈ, ਜਦੋਂ ਮਰਜ਼ੀ ਆ ਮਰਜ਼ੀ ਜਾ, ਕੋਈ ਡਾਕੂਮੈਂਟ ਦੀ ਲੋੜ ਨਹੀਂ, ਕੋਈ ਕਾਗਜ਼ ਪੱਤਰ ਨਹੀਂ ਹੈ, ਜਾਂ ਕੋਈ ਹੋਰ ਐਸੀ ਵਿਧੀ ਮਿਲ ਜਾਵੇ ਜਿਹਦੇ ਨਾਲ ਤੂੰ ਬਗੈਰ ਇਹਨਾਂ ਕਾਰਵਾਈਆਂ ਕੀਤਿਆਂ ਤੇ ਉੱਥੇ ਪਹੁੰਚ ਜਾਵੇਂ, ਫਿਰ ਤੈਨੂੰ ਉਹਨਾਂ ਕਾਗਜ਼ਾਂ ਪੱਤਰਾਂ ਦੀ ਕੀ ਲੋੜ ਹੈ? ਕਿ ਜਦੋਂ ਸਾਹਮਣੇ ਵਾਲੇ ਨੇ ਕਹਿ ਦਿੱਤਾ ਕਿ ਦੂਸਰੇ ਆਪਾਂ ਦੇਸ਼ ਜਾਂਦੇ ਆ, ਉੱਥੇ ਦਾ ਕੋਈ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਉਹ ਡਾਇਰੈਕਟ ਹੀ ਕਹਦੇ ਵੀ ਬੈਠ ਮੇਰੇ ਜਹਾਜ਼ 'ਚ, ਕਿ ਮੇਰੇ ਜਹਾਜ਼ 'ਚ ਬਹਿ ਜਾ, ਬਸ ਤੈਨੂੰ ਹੁਣ ਕੋਈ ਲੋੜ ਨਹੀਂ ਕਿਸੇ ਕਾਗਜ਼ਾਂ ਪੱਤਰਾਂ ਦੀ। ਤੇ ਕਾਗਜ਼ਾਂ ਪੱਤਰਾਂ ਤੇ ਆਪਾਂ ਘਾਲਣਾ ਤਾਂ ਤਦ ਘਾਲੀ ਕਿ ਇਹ ਤੋਂ ਬਗੈਰ ਗੱਲ ਨਹੀਂ ਬਣਨੀ। ਜੇ ਕੋਈ ਡਾਇਰੈਕਟ ਲੈ ਗਿਆ ਤਾਂ ਫਿਰ ਕਾਗਜ਼ ਪੱਤਰਾਂ ਨੂੰ ਕੀ ਕਰਨਾ? ਉਸੇ ਤਰ੍ਹਾਂ ਹੀ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਇਤਿਹਾਸ ਹੈ, ਸਾਖੀਆਂ, ਕਥਾ ਹੁੰਦੀਆਂ, ਕੀਰਤਨ ਹੁੰਦੀਆਂ, ਇਹਨਾਂ ਦਾ ਮਕਸਦ ਹੀ ਇੱਕ ਹੈ ਕਿ ਭਾਈ ਇਹਨੂੰ ਸਰਵਣ ਕੀਤਾ, ਵਿਚਾਰਿਆ ਤੇ ਪ੍ਰਮਾਤਮਾ ਦੇ ਨਾਲ ਮਿਲਣਾ। ਹੁਣ ਪ੍ਰਮਾਤਮਾ ਤੱਕ ਸਾਡੀ ਪਹੁੰਚ ਨਹੀਂ ਹੋਈ ਤੇ ਭਾਵੇਂ ਫਿਰ ਤੂੰ ਜਿੰਨਾ ਮਰਜ਼ੀ ਪੜ੍ਹੀ ਚੱਲ, ਕਥਾਵਾਂ ਕਰੀ ਚੱਲ, ਕੀਰਤਨ ਕਰੀ ਚੱਲ, ਕੋਈ ਮਤਲਬ ਨਹੀਂ। ਗੱਲ ਉੱਥੇ ਤੱਕ ਪਹੁੰਚਣ ਦੀ ਹੈ, ਗੱਲ ਉੱਥੇ ਤੱਕ ਪਹੁੰਚਾਉਣ ਦੀ ਹੈ। ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਤੁਹਾਡੇ ਮਨ ਦੇ ਵਿੱਚ ਕੀ ਬਦਲਾਵ ਆ ਰਿਹਾ ਬਈ? ਜੇ ਕੋਈ ਬਦਲਾਵ ਹੀ ਨਹੀਂ ਹੈ, ਤੂੰ ਤਾਂ ਸਿਰਫ ਕੰਨਾਂ ਦਾ ਰਸ ਸੁਣਿਆ, ਸਾਖੀ ਸੁਣ ਲਈ, ਇਤਿਹਾਸ ਸੁਣ ਲਿਆ, ਰਸ ਆ ਗਿਆ, ਬੈਠੇ ਬੈਠਿਆਂ ਦੋ ਸ਼ਬਦ ਪੜ੍ਹਤੇ, ਧਾਰਨਾ ਲਾਤੀ ਹੈ, ਬਸ ਉਹਦੇ ਨਾਲ ਤੁਸੀਂ ਝੂਮ ਕੇ ਵੀ ਆਨੰਦ ਆ ਗਿਆ, ਆਨੰਦ ਆ ਗਿਆ। ਉਸ ਆਨੰਦ ਨੂੰ ਮੈਂ ਕੀ ਕਰਾਂ ਭਾਈ, ਜੇ ਉਹ ਆਨੰਦ ਮੈਨੂੰ ਪ੍ਰਮਾਤਮਾ ਦੇ ਨਾਲ ਨਹੀਂ ਮਿਲਾਉਂਦਾ? ਮੈਂ ਓਨੇ ਕੁ ਆਨੰਦ ਨਾਲ ਕੰਮ ਨਹੀਂ ਮੇਰਾ ਬਣਨਾ, ਮੈਨੂੰ ਤਾਂ ਉਹ ਆਨੰਦ ਚਾਹੀਦਾ ਜੋ ਪਰਮਾਨੈਂਟ ਹੈ, ਜੋ ਸਦਾ ਲਈ ਹੈ, ਮੇਰੇ ਨਾਲ ਹਮੇਸ਼ਾ ਰਹਿਣਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ। ਇਹ ਤਾਂ ਗੁਰੂ ਦੱਸਦਾ ਕਿ ਅਸਲ ਆਨੰਦ ਹੈ ਕੀ ਹੈ ਭਾਈ। ਖਾ ਕੇ ਡਕਾਰ ਮਾਰਿਆ, ਆਨੰਦ ਆ ਗਿਆ, ਵਧੀਆ ਕੱਪੜੇ ਪਹਿਨ ਲਏ, ਕਿਤੇ ਖਾਸ ਟੂਰਿਸਟ ਪਲੇਸ ਚਲੇ ਗਏ, ਮੇਲੇ ਚਲੇ ਗਏ, ਕਿਤੇ ਹੋਰ ਚਲੇ ਗਏ, ਆਨੰਦ ਆ ਗਿਆ। ਉਹ ਤਾਂ ਆਨੰਦ ਪਲ ਦੇ ਆ, ਖਾਣਾ ਖਾਧਾ, ਖਾ ਕੇ ਡਕਾਰ ਮਾਰਿਆ, ਆਨੰਦ ਆ ਗਿਆ, ਉਹ ਤਾਂ ਫੇਰ ਤਿਆਰ ਹੈ ਭਾਈ, ਉਹ ਤਾਂ ਫੇਰ ਭੁੱਖ ਲੱਗੀ ਹੈ। ਆਨੰਦ ਪਰਮਾਨੈਂਟ ਨਹੀਂ ਹੈ। ਇੱਥੇ ਆਤਮਾ ਆਈ ਹੈ, ਮਨੁੱਖਾ ਸਰੀਰ ਵਿੱਚ ਮੌਕਾ ਮਿਲਿਆ ਕਿ ਪਰਮਾਨੈਂਟ ਹਮੇਸ਼ਾ ਲਈ ਸੁੱਖ ਔਰ ਆਨੰਦ ਪ੍ਰਾਪਤ ਹੋਵੇ। ਤੇ ਪਾਤਸ਼ਾਹ ਕਹਿੰਦੇ ਆਨੰਦ ਗੁਰ ਤੇ ਜਾਣਿਆ, ਉਹ ਆਨੰਦ ਭਾਈ ਗਿਆਨ ਤੋਂ ਪ੍ਰਾਪਤ ਹੋਵੇਗਾ, ਐਵੇਂ ਨਹੀਂ ਮਿਲ ਜਾਂਦਾ। ਉਸ ਗਿਆਨ ਤੋਂ ਅਸੀਂ ਵਾਂਝੇ ਕਿਉਂ ਹੈ? ਨਾ ਸਾਨੂੰ ਕੋਈ ਸਮਝਾ ਰਿਹਾ ਸਹੀ ਤਰੀਕੇ ਨਾਲ, ਤੇ ਸਮਝਣਾ ਤਾਂ ਕੀ ਹੈ ਭਾਈ। ਅਸੀਂ ਸਾਨੂੰ ਮਤ ਉਹ ਨਹੀਂ ਦੇ ਰਹੇ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਚਾਹੁੰਦੇ ਸੀ, ਜੋ ਚਾਹੁੰਦੇ ਨੇ ਹਮੇਸ਼ਾ ਉਹ ਇਹੀ ਚਾਹੁੰਦੇ ਹੈ। ਉਹਨਾਂ ਦਾ ਆਪਣਾ ਕੋਈ ਨਿੱਜੀ ਸਵਾਰਥ ਨਹੀਂ ਹੈ ਕਿ ਤੁਸੀਂ ਭਾਵੇਂ ਗੁਰੂ ਨਾਨਕ ਸਾਹਿਬ ਦੀ ਸਿਫਤ ਸ਼ਲਾਘਾ ਕਰੋ ਨਾ ਕਰੋ, ਪਰਮਾਤਮਾ ਨੂੰ ਮੰਨੋ ਨਾ ਮੰਨੋ, ਕੋਈ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਧਰਮੀ ਹੋਵੋ ਜਾਂ ਨਾ ਹੋਵੋ। ਪਰਮਾਤਮਾ ਦੇ ਤਾਂ ਕੋਈ ਫਰਕ ਨਹੀਂ ਹੈ, ਫਰਕ ਤੇਰੇ ਤੇ ਹੀ ਹੈ। ਸੂਰਜ ਚੜ੍ਹਿਆ, ਬੇਥਾਹ ਪ੍ਰਕਾਸ਼ ਹੋਇਆ, ਉਹਦੀ ਗਰਮੈਸ਼ ਹੋਈ, ਗਰਮੀ ਹੋਈ, ਉਹਨੂੰ ਕਿਸੇ ਨਾਲ ਕੋਈ ਸ਼ਿਕਵਾ ਨਹੀਂ, ਗਿਲਵਾ ਨਹੀਂ, ਆ ਗਿਆ। ਆਨੰਦ ਤੂੰ ਲੈਣਾ ਬਈ ਉਹਦਾ, ਕਿ ਆਨੰਦ ਲੈਣਾ ਭਾਈ। ਜਿਸ ਤਰ੍ਹਾਂ ਚੱਕਵੀ ਨੂੰ ਸੂਰਜ ਦੀ ਆਸ ਹੈ, ਚੱਕਵੀ ਹਮੇਸ਼ਾ ਸੂਰਜ ਦੀ ਆਸ ਕਰਦੀ ਹੈ ਕਿ ਸੂਰਜਾ ਕਦੋਂ ਆਵੇਂਗਾ। ਵੀ ਚੱਕਵੀ ਨੂੰ ਹਮੇਸ਼ਾ ਸੂਰਜ ਦੇ ਨਾਲ ਪ੍ਰੇਮ ਹੈ, ਉਹਦੀ ਰੋਸ਼ਨੀ ਨਾਲ, ਉਹਦੀ ਤਪਸ ਨਾਲ ਉਹਨੂੰ ਆਨੰਦ ਹੈ। ਉੱਲੂ ਨੂੰ ਘਬਰਾਹਟ, ਉੱਲੂ ਨੂੰ ਘਬਰਾਹਟ ਹੈ ਭਾਈ, ਉਹ ਨਹੀਂ ਪਾਉਂਦਾ। ਪਰ ਸੂਰਜ ਨੂੰ ਦੋਨਾਂ ਦੇ ਨਾਲ ਹੀ ਕੋਈ ਮਤਲਬ ਨਹੀਂ ਹੈ। ਤੈਨੂੰ ਪ੍ਰਕਾਸ਼ ਚਾਹੀਦਾ ਸੀ, ਤੈਨੂੰ ਆਨੰਦ ਚਾਹੀਦਾ ਸੀ, ਤੇਰਾ ਮੇਰੇ ਨਾਲ ਪ੍ਰੇਮ ਹੈ, ਪਰ ਮੈਂ ਇਕੱਲਾ ਤੇਰੇ ਪ੍ਰੇਮ ਕਰਕੇ ਨਹੀਂ ਆਇਆ। ਮੇਰਾ ਤਾਂ ਇਹ ਫਰਜ਼ ਆ, ਮੇਰੀ ਤਾਂ ਡਿਊਟੀ ਹੈ, ਮੈਂ ਤਾਂ ਆਪਣਾ ਫਰਜ਼ ਨਿਭਾ ਰਿਹਾ। ਮੈਨੂੰ ਕੋਈ ਮਤਲਬ ਨਹੀਂ ਕਿਸੇ ਨੂੰ ਆਨੰਦ ਆ ਰਿਹਾ ਜਾਂ ਨਹੀਂ ਆ ਰਿਹਾ। ਤੇ ਨਾ ਹੀ ਉਹ ਸੂਰਜ ਦੇਵਤਾ, ਸੂਰਜ ਇਹ ਸੋਚਦਾ ਕਿ ਭਾਈ ਉੱਲੂ ਨੂੰ ਘਬਰਾਹਟ ਹੁੰਦੀ ਹੈ, ਮੈਂ ਨਾ ਕੰਮ ਕਰਾਂ, ਕੋਈ ਮਤਲਬ ਨਹੀਂ ਹੈ। ਉਸੇ ਤਰ੍ਹਾਂ ਹੀ ਭਾਈ ਧਰਮ ਦੇ ਵਿੱਚ ਵੀ ਧਰਮੀ ਲੋਕ ਨੇ, ਅਧਰਮੀ ਲੋਕ ਨੇ, ਦਾਨ ਪੁੰਨ ਕਰਨ ਵਾਲੇ ਆ, ਲੁਟੇਰੇ ਨੇ, ਹਰ ਕਿਸਮ ਦਾ ਇਨਸਾਨ ਹੈ। ਪਰਮਾਤਮਾ ਦਾ ਕੁਛ ਇਹਦੇ ਨਾਲ ਘਟਦਾ ਨਹੀਂ, ਕੁਛ ਵੱਧਦਾ ਨਹੀਂ ਹੈ। ਇੱਥੇ ਘਟਾ ਵਧਾ ਕਰਨਾ ਤੂੰ ਖੁਦ ਕਰਨਾ, ਆਪਣੇ ਲਈ ਕਰਨਾ ਕਿ ਮੈਨੂੰ ਵੀ ਕੋਈ ਮਾਣ ਅਦਬ ਸਤਿਕਾਰ ਮਿਲੇ। ਉਹ ਨਹੀਂ ਤਾਂ ਬਈ ਮੈਨੂੰ ਮਰਨ ਤੋਂ ਬਾਅਦ ਵੀ ਧੱਕੇ ਪੈਣੇ ਆ। ਇਹ ਦੁਨਿਆਵੀ ਧੱਕਿਆਂ ਦਾ ਖਿਆਲ ਛੱਡ ਦੇ ਕਿ ਇੱਥੇ ਭਾਈ ਮੇਰਾ ਕੋਈ ਮਾਣ ਨਹੀਂ, ਅਦਬ ਨਹੀਂ, ਸਤਿਕਾਰ ਨਹੀਂ, ਘਰ ਨਹੀਂ, ਕੋਈ ਬਾਰ ਨਹੀਂ, ਇਹ ਭੁੱਲ ਜਾ। ਇਹ ਤਾਂ ਭਾਈ ਕਿਸੇ ਦਾ ਵੀ ਨਹੀਂ ਹੈ। ਇਹ ਤਾਂ ਅੱਜ ਤੱਕ ਕਿਸੇ ਰਾਜੇ ਮਹਾਰਾਜੇ ਦਾ, ਚੱਕਰਵਰਤੀ ਰਾਜੇ ਦਾ ਨਹੀਂ ਰਹੇ।
ਉਹ ਵੀ ਭਾਈ ਇਸ ਨੂੰ ਜਦੋਂ ਆਈ, ਉਹ ਤੁਰਦੇ ਬਣੇ, ਆਈ ਨਾ ਮੇਟਣ ਕੋ ਸਮਰੱਥ। ਜਦੋਂ ਆ ਗਈ ਸਭ ਕੁਝ ਛੱਡ ਦਿੱਤਾ, ਘਰ ਪਰਿਵਾਰ, ਧਨ ਦੌਲਤਾਂ, ਰਾਜ ਭਾਗ ਸਭ ਕੁਝ ਛੱਡਣਾ ਹੀ ਪੈ ਗਿਆ। ਉਹ ਵਾਹਿਗੁਰੂ ਖੁਦ ਛਡਵਾ ਦਿੰਦਾ ਬਈ। ਤੇ ਰਹਿੰਦੇ ਖੁੰਦੇ ਤੇਰੇ ਸਰੀਰ ਨੂੰ ਤਾਂ ਕੋਈ ਰੱਖਦਾ ਹੀ ਨਹੀਂ ਨਾ, ਜਦੀ ਅਗਨ ਭੇਟ ਦਫਨ ਕਰ ਦਿੰਦੇ ਆ, ਮਿੱਟੀ ਦੇ ਵਿੱਚ ਕਬਰ ਬਣਾ ਦਿੰਦੇ ਆ। ਤੇਰਾ ਸਰੀਰ ਵੀ ਇੱਥੇ ਨਹੀਂ ਹੈ, ਉਹ ਵੀ ਮਿੱਟੀ ਦਾ ਮਿੱਟੀ ਹੋ ਗਈ ਹੈ, ਸਭ ਕੁਝ ਖਾਲੀ ਕਰਕੇ ਨਿਕਲ ਗਿਆ ਇੱਥੋਂ। ਇਸ ਸੰਸਾਰ ਵਿੱਚ ਆਏ ਆ, ਪਰਮਾਤਮਾ ਦੇ ਘਰ ਅਸੀਂ ਜਾਣਾ, ਆਤਮਾ ਨੇ ਜਾਣਾ, ਸਰੀਰ ਨੇ ਨਹੀਂ ਜਾਣਾ। ਤੇ ਇਸ ਆਤਮਾ ਨੂੰ ਅੱਗੇ ਜਾ ਕੇ ਜਿੱਥੇ ਧੱਕੇ ਪੈਣੇ ਆ ਨਾ, ਉਹ ਕੋਈ 10, 20, 50 ਸਾਲ ਦੇ ਨਹੀਂ ਹੈ, ਉਹ ਭਾਈ ਫਿਰ ਜਨਮਾਂ ਜਨਮਾਂ ਦੀ ਹੈ। ਉਹ ਤਾਂ ਗੇੜ ਬਹੁਤ ਲੰਬਾ ਹੈ ਭਾਈ। ਤੇ ਜੇ ਸੁੱਖ ਦੀ ਗੱਲ ਕਰੀਏ, ਦੁੱਖਾਂ ਵਾਲੀ ਤਾਂ ਫੇਰ ਵੀ ਸਮੇਂ ਦੀ ਨਿਯਤੀ ਕੀਤੀ ਹੈ ਕਿ ਭਾਈ 84 ਲੱਖ ਜੋਨ ਹੈ, ਉਸ ਤੋਂ ਬਾਅਦ ਮਨੁੱਖ ਬਣੇਗਾ, ਫਿਰ ਕੋਈ ਧਰਮ ਦੀ ਗੱਲ ਕਰ ਸਕਦਾ? ਨਹੀਂ, ਨਹੀਂ ਕਰ ਸਕਦਾ। ਹੁਣ ਧਰਮ ਦੀ ਗੱਲ ਕਰਨੀ ਹੈ ਇਨਸਾਨ ਨੇ ਕਰਨੀ ਹੈ, ਗੁਰੂ ਦੇ ਦੁਆਰੇ ਆਉਣਾ ਇਨਸਾਨ ਨੇ ਆਉਣਾ, ਹੋਰ ਤਾਂ ਕੋਈ ਨਹੀਂ। ਬਾਕੀਆਂ ਵਾਸਤੇ ਤਾਂ ਭਾਈ ਉਹਨਾਂ ਨੂੰ ਕੋਈ ਮਤਲਬ ਕੋਈ ਨਹੀਂ ਜੀਵ ਜੰਤੂਆਂ ਨੂੰ। ਮਨੁੱਖ ਹੈ, ਸ਼ਾਂਤੀ ਨਾਲ ਪ੍ਰੇਮ ਨਾਲ ਸੁਣਦਾ ਹੈ। ਹੁਣ ਦੇਖੋ ਕੁੱਤੇ ਜਾਨਵਰ ਬਿੱਲੀਆਂ ਭੌਂਕਦੇ ਆ, ਇਹਨਾਂ ਨੂੰ ਅਧਿਕਾਰ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ ਆਉਣੀ। ਕਿਤੇ ਮਨੁੱਖਾ ਜਿੱਦਣ ਤੂੰ ਐਸੀ ਜ਼ਿੰਦਗੀ 'ਚ ਆ ਗਿਆ ਨਾ, ਐਸੀ ਜੂਨ 'ਚ ਆ ਗਿਆ, ਸਮਝ ਤੈਨੂੰ ਵੀ ਨਹੀਂ ਆਉਣੀ, ਸਮਝ ਤੈਨੂੰ ਅੱਜ ਵੀ ਨਹੀਂ ਹੈ। ਤੇ ਮਨੁੱਖਾ ਜੀਵਨ ਵਿੱਚ ਵੀ ਆ ਕੇ ਤੈਨੂੰ ਸਮਝ ਨਹੀਂ ਹੈ ਕਿ ਮੈਂ ਆਇਆ ਕਿਸ ਲਈ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਰਤੂਤ ਪਸ਼ੂ ਕੀ, ਕੰਮ ਤਾਂ ਤੇਰੇ ਭਾਈ ਜਾਨਵਰਾਂ ਵਾਲੇ ਹੈ, ਕਿ ਸਰੀਰ ਹੀ ਤੇਰਾ ਭਾਈ ਮਾਨਸ ਜਾਤ, ਸਰੀਰ ਹੀ ਮਨੁੱਖ ਵਾਲਾ, ਸਾਰੀ ਕਾਰਵਾਈ ਤਾਂ ਤੇਰੀ ਜਾਨਵਰਾਂ ਵਾਲੀ ਹੈ, ਸੋਚ ਤੂੰ ਜਾਨਵਰ ਡੰਗਰਾਂ ਵਾਲੀ ਰੱਖਦਾ ਵਾ ਆਪਣੇ ਅੰਦਰ ਭਾਈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਹੁਣ ਭਾਵੇਂ ਕਿੰਨੇ ਪਾਪੀ ਨੇ, ਕਿੰਨੇ ਧਰਮੀ ਹੈ, ਕਿੰਨੇ ਅਧਰਮੀ ਹੈ, ਕਿੰਨੇ ਨਾਸਤਕ, ਕਿੰਨੇ ਆਸਤਕ, ਵੀ ਕਿੰਨਾ ਕੁਝ ਹੀ ਇੱਥੇ ਸੰਸਾਰ ਦੇ ਵਿੱਚ, ਵਾਹਿਗੁਰੂ ਨੂੰ ਕੋਈ ਫਰਕ ਨਹੀਂ ਹੈ, ਉਸ ਮਾਲਕ ਨੂੰ ਕੋਈ ਫਰਕ ਨਹੀਂ ਹੈ। ਇੱਥੇ ਫਰਕ ਰੱਖਣਾ ਕਿ ਭਾਈ ਤੇਰੀ ਆਤਮਾ ਇਹ ਉਸ ਸੁੱਖ ਵੱਲ ਜਾਵੇ, ਉਸ ਆਨੰਦ ਵੱਲ ਜਾਵੇ, ਜਿਹੜਾ ਸੁੱਖ ਜਿਹੜਾ ਆਨੰਦ ਸਦਾ ਲਈ ਰਹਿ ਜਾਣਾ। ਜੋ ਸੁੱਖ ਕੋ ਚਾਹੇ ਸਦਾ। ਹਰ ਦਿਨ ਪੰਕਤੀ ਸਰਵਣ ਕਰਦੇ ਆ।
ਸਾਦੇ ਕਥਨ ਵਿਖਿਆਨ ਨੇ ਕਿ ਛੇਤੀ ਸਮਝ ਆਉਂਦੇ ਹੈ ਵੀ ਜੇ ਤੂੰ ਸੁੱਖਾਂ ਨੂੰ ਹਮੇਸ਼ਾ ਲਈ ਚਾਹੁੰਨਾ, ਸ਼ਰਨ ਰਾਮ ਕੀ ਲੈ। ਆਪਾਂ ਮਾਇਆ ਦੀ ਲਈ ਬੈਠੇ ਹਾਂ ਕਿ ਅਸੀਂ ਮਾਇਆ ਦੀ ਸ਼ਰਨ ਲਈ ਹੋਈ ਹੈ। ਮਾਇਆ ਦੀ ਖਾਤਰ ਅਸੀਂ ਸੰਸਾਰ ਵਿੱਚ ਕਿੰਨੀਆਂ ਮਿਹਨਤਾਂ ਮੁਸ਼ੱਕਤਾਂ ਕਰਦੇ ਹਾਂ, ਰਹਿਣੀ ਫੇਰ ਵੀ ਨਹੀਂ ਹੈ। ਜੇ ਹੈ ਵੀ ਹੈ ਤੇ ਭਾਈ ਕੇਵਲ ਤੋਂ ਕੇਵਲ ਤੇਰੀ ਮਨੁੱਖਾ ਸਰੀਰ ਤੱਕ ਸੀਮਤ ਆ। ਇਹ ਨਹੀਂ ਹੈ ਕਿ ਇੱਥੋਂ ਸਰੀਰ ਖਤਮ ਹੋਇਆ, ਮਰਿਆ, ਦੂਜੀ ਜੂਨ ਚ ਪ੍ਰਵੇਸ਼ ਕੀਤਾ।